ਹਾਂਜੀ, ਸਵਾਗਤ ਹੈ ਤੁਹਾਡਾ khatran lsik YouTube channel ਵਿੱਚ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਆਪਣੇ ਮੋਬਾਇਲ ਰਾਹੀਂ ਤੁਸੀਂ ਆਪਣੇ ਟਰੈਕਟਰ, ਆਪਣੇ ਮੋਟਰਸਾਈਕਲ ਅਤੇ ਆਪਣੇ ਕਾਰ ਜਾਂ ਕਿਸੇ ਹੋਰ ਵਹੀਕਲ ਦੀ ਕਾਪੀ ਕਿਵੇਂ ਦੇਖਣੀ ਆ ਔਨਲਾਈਨ ਜੀ। ਤਾਂ ਜੀ ਜੇਕਰ ਤੁਸੀਂ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਦੇਖਦੇ ਹਾਂ ਵੀ ਆਪਣੀ ਕਾਪੀ ਕਿਸੇ ਵਾਹਨ ਦੀ ਉਹ ਕਿਵੇਂ ਕੱਢਣੀ ਆਪਣੇ ਫੋਨ ਤੇ ਜੀ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ YouTube ਵਿੱਚ ਸਰਚ ਭਰਨਾ khatran lsik, ਉੱਥੇ ਆਊਗਾ ਜੀ ਸਬਸਕ੍ਰਾਈਬ ਲਿਖਿਆ, khatran lsik ਦੇ ਨੀਚੇ ਆ ਰਿਹਾ ਸਬਸਕ੍ਰਾਈਬ ਲਿਖਿਆ, ਤੇ ਇਹ 'ਤੇ ਜ਼ਰੂਰ ਤੁਸੀਂ ਕਲਿੱਕ ਕਰਨਾ ਜੀ। ਤੁਸੀਂ ਪੁਰਾਣੀਆਂ ਤੇ ਨਵੀਆਂ ਵੀਡੀਓ ਸਾਡੀਆਂ ਬਹੁਤ ਸਾਰੀਆਂ ਦੇਖ ਸਕਦੇ ਹੋ ਜੀ। ਤਾਂ ਆਓ ਜੀ ਦੇਖਦੇ ਹਾਂ ਆਪਾਂ ਕਿ ਆਪਣੇ ਟਰੈਕਟਰ,ਕਾਰ,ਮੋਟਰਸਾਇਕਲ, ਸਕੂਟਰ ਆਦਿ ਦੀ ਕਾਪੀ ਆਪਣੇ ਮੋਬਾਇਲ 'ਤੇ ਕਿਵੇਂ ਦੇਖੀਏ ਜੀ। ਸਭ ਤੋਂ ਪਹਿਲਾਂ ਜੀ ਪਲੇ ਸਟੋਰ 'ਤੇ ਜਾਣਾ ਤੁਸੀਂ, ਇੱਥੇ ਤੁਸੀਂ ਭਰਨਾ ਜੀ ਸਰਚ 'ਚ RTO vehicle info। RTO vehicle info 'ਤੇ ਜੀ ਹੈਂਗਓਵਰ ਸਟੂਡੀਓ ਦੀ ਐਪ ਹੈ ਜੀ ਇੱਕ, RTO vehicle owner detail, 4.3 ਇਹਦੀ ਰੇਟਿੰਗ ਹੈ, 5 ਲੱਖ ਡਾਊਨਲੋਡਸ ਨੇ। ਇਹਨੂੰ ਓਪਨ ਕਰਨਾ ਜੀ ਤੁਸੀਂ ਤੇ ਤੁਸੀਂ ਕਰਨਾ ਸਰਚ ਵਹੀਕਲ ਇਨਫੋਰਮੇਸ਼ਨ। ਇੱਥੇ ਤੁਸੀਂ ਕੋਈ ਵੀ ਭਰੋਗੇ, ਜਿਵੇਂ ਕਿ PB03, PB04, PB05, PB02, ਕਿੰਨਾ ਵੀ ਤੁਹਾਡਾ ਉਹ ਲਾ ਕੇ ਤੁਸੀਂ, ਜਾਂ ਪੁਰਾਣੇ ਜਿਵੇਂ PB ਉਹੀ 36, 34, 24, 45 ਐ ਕੋਈ ਵੀ ਨੰਬਰ ਆ ਤੁਹਾਡਾ, ਇਹਤੇ ਤੁਸੀਂ ਪੂਰਾ ਨੰਬਰ ਭਰਨਾ ਆਪਦੇ ਵਾਹਨ ਦਾ ਅਤੇ ਇਹਤੇ ਤੁਸੀਂ ਸਰਚ 'ਤੇ ਕਲਿੱਕ ਕਰਨਾ। ਉਦੋਂ ਬਾਅਦ ਇਹ ਪਹਿਲੀ ਵਾਰ ਜੇ ਤੁਸੀਂ ਕਰ ਰਹੇ ਹੋ ਤਾਂ ਮੋਬਾਇਲ ਨੰਬਰ ਮੰਗੂਗਾ ਇੱਕ ਵਾਰ, ਤਾਂ ਤੁਸੀਂ ਉੱਤੇ ਮੋਬਾਇਲ ਨੰਬਰ ਭਰਨਾ, OTP ਆਊਗਾ ਤੁਹਾਡੇ ਫੋਨ 'ਤੇ 6 ਅੱਖਰਾਂ ਦਾ, ਉਹ ਭਰ ਕੇ ਤੁਸੀਂ ਉਦੋਂ ਬਾਅਦ ਗੈਟ ਡਿਟੇਲ ਕਰ ਸਕਦੇ ਹੋ। ਇਹ ਸਿਰਫ ਤੁਹਾਨੂੰ ਇੱਕ ਵਾਰ ਭਰਨਾ ਪਊ, ਉਦੋਂ ਬਾਅਦ ਤੁਸੀਂ ਜਦੋਂ ਵੀ ਕੱਢੋਗੇ ਤਾਂ ਤੁਹਾਨੂੰ ਮੋਬਾਇਲ ਨੰਬਰ ਨਹੀਂ ਭਰਨਾ ਪਊਗਾ। ਤਾਂ ਉਦੋਂ ਬਾਅਦ ਜਦੋਂ ਤੁਸੀਂ ਗੈਟ ਡਿਟੇਲ ਕਰੋਗੇ, ਉੱਤੇ ਸਾਰਾ ਨਾਂ, ਪਤਾ, ਐਡਰੈਸ ਸਾਰਾ ਕੁਛ ਆ ਜਾਊਗਾ, ਇਹ ਕਾਪੀ ਕਿਹਦੇ ਨਾਂ ਹੈਗੀ, ਤਾਂ ਇਹਦੀ ਪੂਰੀ ਡਿਟੇਲ ਦਿੱਤੀ ਜਾਊਗੀ। ਟਰੈਕਟਰ, ਮੋਟਰਸਾਈਕਲ ਕਿਸੇ ਵੀ ਚੀਜ਼ ਦੀ ਤੁਸੀਂ ਕੱਢ ਸਕਦੇ ਹੋ, ਕਿਸੇ ਵੀ ਵਾਹਨ ਦੀ। ਤਾਂ ਜੀ ਇਹ ਇੱਕ ਬਹੁਤ ਆਸਾਨ ਤਰੀਕਾ ਘਰੇ ਬਹਿ ਕੇ ਆਪਣੀ ਕਾਪੀ ਦੇਖਣ ਦਾ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਜੇ ਹੋਰ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਅਤੇ ਜੇ ਤੁਸੀਂ ਚਾਹੁੰਦੇ ਹੋਰ ਕਿਸੇ ਚੀਜ਼ ਬਾਰੇ ਜਾਣਨ ਲਈ ਤਾਂ ਕਮੈਂਟ ਜ਼ਰੂਰ ਕਰਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।